ਆਓ ਜੋ ਚੌਥਾ ਅੱਖਰ ਅਖੀਰਲਾ ਗੁਰਮੁਖੀ ਦਾ ਪੈਂਤੀਵਾਂ ਅੱਖਰ ੜਾੜਾ ਅੱਖਰ, ਇਸ ਨੂੰ ਸਹੀ ਉਚਾਰਨ ੜਾੜੇ ਨੂੰ ਕੰਨਾ, ੜਾੜੇ ਨੂੰ ਕੰਨਾ, ੜਾੜਾ ਅੱਖਰ ੜਾੜਾ ਇਸ ਦਾ ਸਹੀ ਉਚਾਰਨ ਹੈ। ਇਸ ਨੂੰ ਰਾਰੇ ਨੂੰ ਕੰਨਾ, ੜਾੜੇ ਨੂੰ ਕੰਨਾ, ਰਾੜਾ ਇਸ ਦਾ ਗਲਤ ਉਚਾਰਨ ਬਣਦਾ ਹੈ। ਸੋ ਇਸ ਨੂੰ ਉਚਾਰਨ ਕਰਨ ਲੱਗਿਆ ਕਦੇ ਵੀ ਰਾਰੇ ਤੋਂ ਨਹੀਂ ਸ਼ੁਰੂ ਕਰਨਾ, ਜਿਵੇਂ ਰਾੜਾ, ਇਹ ਗਲਤ ਉਚਾਰਨ ਇਸ ਅੱਖਰ ਦਾ। ਸਹੀ ਉਚਾਰਨ ੜਾੜੇ ਨੂੰ ਕੰਨਾ, ੜਾੜੇ ਨੂੰ ਕੰਨਾ, ੜਾੜਾ ਇਸ ਦਾ ਸਹੀ ਉਚਾਰਨ ਹੈ। ਆਓ ਇਸ ਅੱਖਰ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਮੁੱਢ ਤੋਂ ਪ੍ਰਯੋਗ ਕੀਤਾ ਗਿਆ ਹੈ, ਉਹ ਪੰਕਤੀ ਸਰਵਣ ਕਰੀਏ। ਰੜਕ ਮੂਏ ਜਿਉ ਤ੍ਰਿਖਾਵੰਤ, ਨਾਨਕ ਕਿਰਤ ਕਮਾਨ। ਰੜਕ ਮੂਏ ਜਿਉ ਤ੍ਰਿਖਾਵੰਤ, ਨਾਨਕ ਕਿਰਤ ਕਮਾਨ। ਆਓ ਇਸ ਦੇ ਨਾਲ ਹੀ ਇਸ ਦੀ ਇੱਕ ਹੋਰ ਪੰਕਤੀ ਸਰਵਣ ਕਰੀਏ। ੜਾੜਾ ੜਾੜ ਮਿਟੈ ਸੰਗ ਸਾਧੂ, ੜਾੜਾ ੜਾੜ ਮਿਟੈ ਸੰਗ ਸਾਧੂ। ਇਹ ਪੰਕਤੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ੜਾੜੇ ਅੱਖਰ ਨੂੰ ਮੁੱਢ ਤੋਂ ਪ੍ਰਯੋਗ ਕੀਤਾ ਗਿਆ ਹੈ। ਅਸੀਂ ਉਹਨਾਂ ਚਾਰ ਅੱਖਰਾਂ ਦਾ ਗਿਆਨ ਲਿਆ ਹੈ ਜਿਨ੍ਹਾਂ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਮੁੱਢ ਤੋਂ ਪ੍ਰਯੋਗ ਵਿੱਚ ਲਿਆਂਦਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।